ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਾਂਦਰਾ ਸਰਕਲ ਦੇ ਵਿੱਚ ਲੁਧਿਆਣਾ ਦਿਹਾਤੀ ਦੇ ਅਸੀਂ ਮੰਡਲ ਪ੍ਰਧਾਨ ਅਮਿਤ ਓਬਰਾਏ ਜੀ ਨੂੰ ਨਿਯੁਕਤ ਕੀਤਾ। ਸਾਡੇ ਅੱਜ ਦੇ ਜੋ ਇਲੈਕਸ਼ਨ ਹੈ, ਸਾਡੇ ਪੰਜਾਬ ਸਟੇਟ ਤੋਂ ਜੋ ਡਿਊਟੀ ਲੱਗੀ ਸੀ ਵਿਜੇ ਕੁਮਾਰ ਜੀ, ਉਹਨਾਂ ਨੇ ਸਪੈਸ਼ਲ ਆ ਕੇ ਇੱਥੇ ਸਹਿਮਤੀ ਨਾਲ ਉਹਨੂੰ ਮੰਡਲ ਇੰਚਾਰਜ ਨਿਯੁਕਤ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਸੁਨੀਲ ਜਾਖੜ ਜੀ ਦਾ, ਸ੍ਰੀ ਨਿਵਾਸ ਜੀ ਦਾ ਤੇ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਸਾਡੇ ਭਾਰਤੀ ਜਨਤਾ ਪਾਰਟੀ ਨੂੰ ਇੱਥੇ ਸਾਨੂੰ ਮਾਣ ਮਹਿਸੂਸ ਹੋ ਰਿਹਾ ਵੀ ਅਸੀਂ ਇਹਨਾਂ ਨੂੰ ਮੰਡਲ ਪ੍ਰਧਾਨ, ਸਰਕਲ ਪ੍ਰੈਜ਼ੀਡੈਂਟ ਨਿਯੁਕਤ ਕਰ ਰਹੇ ਹਾਂ ਧਾਂਦਰਾ ਸਰਕਲ ਦਾ। ਔਰ ਥੋੜ੍ਹੇ ਦਿਨਾਂ ਦੇ ਵਿੱਚ ਪੂਰੇ ਇਸ ਸਰਕਲ ਦੀ ਟੀਮ ਬਣਾ ਕੇ ਅਸੀਂ ਇੱਥੋਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਬਣਾ ਵੀ ਖੜਾਉਣੇ ਆ ਤੇ ਜਿਤਾਉਣੇ ਵੀ ਨੇ। 2027 ਦੀ ਇਲੈਕਸ਼ਨ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣੀ ਆ, ਉਹਦੀ ਇਹ ਮੁੱਢ ਸ਼ੁਰੂ ਕੀਤਾ ਹੋਇਆ ਸੀ।
ਮੇਰਾ ਨਾਮ ਜੀ ਅਮਿਤ ਕੁਮਾਰ ਓਬਰਾਏ ਹੈ ਜੀ। ਮੈਂ ਸਭ ਤੋਂ ਪਹਿਲਾਂ ਤਾਂ ਜ਼ਿਲ੍ਹਾ ਪ੍ਰਧਾਨ ਸ਼੍ਰੀ ਸੱਗੋਵਾਲ ਜੀ ਦਾ, ਕੇਪੀ ਰਾਣਾ ਜੀ ਦਾ, ਰਮੇਸ਼ ਕੱਕੜ ਜੀ ਦਾ, ਰਸ਼ਪਾਲ ਜੀ ਦਾ, ਵਿਜੇ ਕੁਮਾਰ ਜੀ ਦਾ, ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਅੱਜ ਉਹਨਾਂ ਨੇ ਮੈਨੂੰ ਮੰਡਲ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ। ਜਿਹੜੀ ਮੈਨੂੰ ਜ਼ਿੰਮੇਵਾਰੀ ਉਹਨਾਂ ਨੇ ਦਿੱਤੀ ਹੈ ਧਾਂਦਰਾ ਮੰਡਲ ਪ੍ਰਧਾਨ ਦੀ, ਮੈਂ ਆਪਣੇ ਤਨ ਮਨ ਧਨ ਪੂਰੀ ਕੋਸ਼ਿਸ਼ ਨਾਲ ਦਿਨ ਰਾਤ ਮਿਹਨਤ ਕਰਕੇ ਨਿਭਾਊਂਗਾ।
ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹਰ 3 ਸਾਲ ਬਾਅਦ ਸੰਗਠਨਾਤਮਕ ਜਿਹੜਾ ਬਦਲਾਵ ਹੈ ਹੁੰਦਾ ਹੈ, ਇਹੀ ਭਾਰਤੀ ਜਨਤਾ ਪਾਰਟੀ ਦੀ ਖੂਬਸੂਰਤੀ ਹੈ। ਔਰ ਪਾਰਟੀ ਵਿਦ ਏ ਡਿਫਰੈਂਸ ਜਿਹੜਾ ਕਿਹਾ ਜਾਂਦਾ ਹੈ, ਉਹਦੇ ਵਿੱਚੋਂ ਸਭ ਤੋਂ ਪਹਿਲਾ ਜਿਹੜਾ ਹੈ ਉਹ ਮੱਦ ਇਹੀ ਹੈ ਕਿ ਭਾਰਤੀ ਜਨਤਾ ਪਾਰਟੀ ਵਿੱਚ ਹਰ 3 ਸਾਲ ਬਾਅਦ ਨਵੇਂ ਤੋਂ ਨਵੇਂ ਬੰਦਿਆਂ ਨੂੰ ਸਮਾਂ ਮਿਲਦਾ ਹੈ, ਨਵੇਂ ਕਾਰਜਕਰਤਾਵਾਂ ਨੂੰ ਅੱਗੇ ਲਿਆਉਣ ਦਾ ਮੌਕਾ ਮਿਲਦਾ ਹੈ, ਆਉਣ ਦਾ ਮੌਕਾ ਮਿਲਦਾ ਹੈ ਔਰ ਉਹਨਾਂ ਨੂੰ ਆਪਣੀ ਜਿਹੜੀ ਆਪਦਾ ਹੁਨਰ ਹੈ ਉਹ ਦਿਖਾਉਣ ਦਾ ਸਮਾਂ ਮਿਲਦਾ ਹੈ। ਉਸੇ ਤਰੀਕੇ ਦੇ ਨਾਲ ਇਹ ਕਈ ਦਿਨਾਂ ਤੋਂ ਸਾਡੀ ਜਿਹੜੀ ਇਹ ਪ੍ਰਕਿਰਿਆ ਚੱਲ ਰਹੀ ਸੀ। ਇਸ ਮੰਡਲ ਦੇ ਜਿਹੜੇ ਆ ਮੰਡਲ ਪ੍ਰਧਾਨ, ਉਹ ਅਮਿਤ ਓਬਰਾਏ ਜੀ ਨੂੰ ਅੱਜ ਲਗਾਇਆ ਹੈ, ਜਿਸ ਦੀ ਸਰਬਸੰਮਤੀ ਦੇ ਨਾਲ ਫੈਸਲਾ ਹੋਇਆ ਹੈ। ਵਿੱਚ ਪ੍ਰਧਾਨ ਸਾਡੇ ਨਾਲ ਸੰਗਵਾਲ ਸਾਹਿਬ ਔਰ ਪੂਰੀ ਟੀਮ ਇਸ ਮੰਡਲ ਦੀ ਇੱਥੇ ਸ਼ਾਮਲ ਹੈ ਔਰ ਉਹਨਾਂ ਦੇ ਜਿਹੜੀ ਸਾਰੀ ਸਹਿਮਤੀ ਦੇ ਨਾਲ ਅਮਿਤ ਓਬਰਾਏ ਜੀ ਨੂੰ ਮੰਡਲ ਪ੍ਰਧਾਨ ਲਗਾਇਆ ਗਿਆ ਹੈ। ਮੈਂ ਅੱਜ ਦੇ ਦਿਨ ਤੇ ਅਮਿਤ ਓਬਰਾਏ ਜੀ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਆਸ਼ਾ ਕਰਦਾ ਕਿ ਇਹ ਪਾਰਟੀ ਨੇ ਜਿਸ ਮਨ ਦੇ ਨਾਲ, ਜਿਸ ਮਨੋਵਰਿੱਤੀ ਦੇ ਨਾਲ ਇਹਨਾਂ ਨੂੰ ਮੰਡਲ ਪ੍ਰਧਾਨਗੀ ਦਿੱਤੀ ਹੈ, ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਕਸੌਟੀ ਤੇ ਪੂਰਾ ਖਰਾ ਉਤਰਨਗੇ ਔਰ ਪਾਰਟੀ ਨੂੰ ਅੱਗੇ ਲਿਜਾਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਣਗੇ।